ਭੰਗੜੇ ਵਾਲੇ ਆ।
ਹੂੰ, ਭੰਗੜਾ ਸਿੱਖਣਾ ਚਾਹੁੰਦੇ ਹੋ? ਕੀ ਆਉਂਦਾ ਤੁਹਾਨੂੰ?
ਹਾਂਜੀ, ਅਤੇ ਨਹੀਂ, ਮੈਂ ਸਿੱਖਣਾ ਪਹਿਲਾਂ <coughs> ਲੱਗਿਆ ਸੀ ਅਕੈਡਮੀ 'ਚ, ਉਹ 'ਚ ਮੈਨੂੰ ਸਾਰਾ ਕੁਝ ਕਰਾਉਂਦੇ ਹੁੰਦੇ ਸੀ, ਸਵੀਮਿੰਗ, ਡਾਂਸ, ਕਰਾਟੇ।
ਹੂੰ ਹੂੰ
ਮੇਰੇ ਮੈਂ ਓਲੰਪਿਕ ਖੇਡਣੀ ਚਾਹੁੰਦੀ।
ਕਹਿੰਦੇ ਹੈਗੇ ਜੀ, ਇਹ ਆਪਦੀ ਅਕੈਡਮੀ 'ਚ ਵੀ ਕਿਸੇ ਨੂੰ ਉੱਠਣ ਨਹੀਂ ਦਿੰਦਾ ਗਾ।
ਹੂੰ
ਪਰ ਮੈਂ ਥੋੜ੍ਹਾ ਕਹਿੰਦੇ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਹਾਲਾਤ ਠੀਕ ਨਾ ਹੋਣ ਕਰਕੇ ਫਿਰ ਵੀ ਅਸੀਂ ਮੈਨੇਜ ਕਰਦੇ ਹਾਂ ਜੀ।
ਹੂੰ ਮਤਲਬ
ਇਹਦੀ ਦੇਖੋ ਦੇਖ ਆਪਾਂ ਪ੍ਰਾਈਵੇਟ ਸਕੂਲਾਂ ਨੂੰ ਤੁਰ ਪੈਂਦੇ ਹੈਗੇ ਆ ਜੀ।
ਹੂੰ
ਅਤੇ ਦੇਖੋ ਜੀ, ਸਰਕਾਰੀ ਸਕੂਲਾਂ ਜਿਹੜੇ ਹੈਗੇ ਆ ਬਹੁਤ ਵਧੀਆ ਕਹਿ ਲਓ, ਸਕੂ ਸਰਕਾਰੀ ਸਕੂਲਾਂ 'ਚ ਜਿੰਨੀ ਕਹਿ ਲਓ ਅਸੀਂ ਫਾਲਤੂ ਖਰਚੇ ਕਰਨੇ, ਅਸੀਂ ਉਹ ਨਹੀਂ ਕਰਦੇ ਗੇ ਜੀ।
ਹੂੰ ਜੀ।
ਅਸੀਂ ਕਹਿ ਲਓ ਜਿਹੜੇ ਇਹਨਾਂ 'ਤੇ ਫਾਲਤੂ ਖਰਚਾ ਕਰਨਾ ਗਾ, ਉਹ ਅਸੀਂ ਇਹਦੀ ਅਕੈਡਮੀ ਨੂੰ ਫੀਸ 'ਤੇ ਕਰਕੇ ਥੋੜ੍ਹਾ ਬਹੁਤਾ ਚਲੋ ਜੀ ਦੇਖ ਕੇ ਥੋੜ੍ਹਾ ਬਹੁਤਾ ਆਪਦੇ 'ਤੇ ਵੀ ਕੰਟਰੋਲ ਕਰੀਦਾ, ਆਪਦੇ ਖਰਚੇ ਘਟਾਈ ਜਾਂ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿਲਵਾਂ, ਤੁਸੀਂ ਜੁੜੇ ਹੋ ਢਿਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਆਪਾਂ ਇੱਕ ਮਿਲਾਵਾਂਗੇ ਤੁਹਾਨੂੰ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਕਿ Skating ਖੇਡਣ ਦਾ ਸ਼ੌਕੀਨ ਆ, ਤੇ ਜਾਣਾਂਗੇ ਉਸ ਬੱਚੇ ਤੋਂ ਕਿ ਉਹਨੂੰ ਇਹ Skating ਖੇਡਣ ਦਾ ਸ਼ੌਂਕ ਆ ਜਿਹੜਾ ਉਹ ਕਿਵੇਂ ਪਿਆ, ਕਿਉਂਕਿ ਅੱਜ ਕੱਲ੍ਹ ਆਪਾਂ ਬਹੁਤ ਸਾਰੇ ਬੱਚੇ ਆਮ ਘਰਾਂ ਦੇ ਬੱਚਿਆਂ ਨੂੰ ਦੇਖਦੇ ਹਾਂ ਕਿ ਉਹ ਉਹਨਾਂ ਨੂੰ ਜਿਹੜਾ ਖੇਡਣ ਦਾ ਸ਼ੌਂਕ ਨਹੀਂ ਹੁੰਦਾ। ਜ਼ਿਆਦਾਤਰ ਬੱਚੇ ਆ ਜਿਹੜੇ ਮੋਬਾਇਲ ਦਾ ਜਿਹੜਾ ਉਹਨਾਂ ਨੂੰ ਸ਼ੌਂਕ ਹੁੰਦਾ ਹੈਗਾ, ਤੇ ਉਸ ਤੋਂ ਇਲਾਵਾ ਉਹ ਝਾਕਦੇ ਨਹੀਂ, ਨਾ ਕਿਸੇ ਦੀ ਗੱਲ ਸੁਣਦੇ ਆ, ਨਾ ਉਹਨਾਂ ਦਾ ਪੜ੍ਹਾਈ ਦੇ ਵਿੱਚ ਆ ਜਿਹੜਾ ਉਹ ਧਿਆਨ ਹੁੰਦਾ। ਪਰ ਇਹ ਬੱਚਾ ਜਿਹੜਾ ਉਹ ਖੇਡਣ ਦਾ ਸ਼ੌਕੀਨ ਆ, ਮੋਬਾਇਲ ਤੋਂ ਫੋਨ ਤੋਂ ਬਹੁਤ ਦੂਰ ਹੈਗਾ। ਇਸ ਬੱਚੇ ਨਾਲ ਆਪਾਂ ਗੱਲਬਾਤ ਕਰਾਂਗੇ। ਕੀ ਹਾਲ ਆ ਬੱਚੇ?
ਵਧੀਆ।
ਅਹ ਕੀ ਨਾਮ ਆ ਪੁੱਤ ਤੁਹਾਡਾ?
ਰਣਜੋਤ ਸਿੰਘ ਢਿੱਲੋਂ।
ਰਣਜੋਤ ਸਿੰਘ ਢਿਲਵਾਂ, ਢਿਲਵਾਂ ਕਲਾਂ ਪਿੰਡ।
ਹੂੰ।
ਅੱਛਾ ਬੱਚੇ, ਸਭ ਤੋਂ ਪਹਿਲਾਂ ਸਾਨੂੰ ਐਂ ਦੱਸੋ ਵੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਤੀਸਰੀ ਜਮਾਤ ਵਿੱਚ।
ਤੀਸਰੀ। ਥੋੜਾ ਥੋੜਾ ਉੱਚੀ ਬੋਲੋ ਪੁੱਤ, ਉੱਚੀ, ਸਾਊਂਡ ਉੱਚਾ ਰੱਖੋ।
ਤੀਸਰੀ ਜਮਾਤ ਵਿੱਚ।
ਤੀਸਰੀ ਜਮਾਤ 'ਚ ਪੜ੍ਹਦੇ ਹੋ। ਸਕੂਲ ਕਿਹੜਾ ਪੁੱਤ?
ਸਰਕਾਰੀ ਪ੍ਰਾਇਮਰੀ ਸਕੂਲ ਢਿੱਲਵਾਂ ਕਲਾਂ।
ਢਿਲਵਾਂ ਕਲਾਂ ਸਰਕਾਰੀ ਸਕੂਲ 'ਚ ਪੜ੍ਹਦੇ ਹੋ। ਅੱਛਾ ਬੱਚੇ, ਮੈਂ ਤੁਹਾਨੂੰ ਦੇਖਿਆ, ਮਤਲਬ ਕਾਫੀ ਵਾਰੀ ਦੇਖਿਆ ਤੁਹਾਨੂੰ Skating ਖੇਡਦਿਆਂ ਨੂੰ, ਕਿ ਕਿਵੇਂ ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ, ਕਿੱਥੋਂ ਪਿਆ ਤੁਹਾਨੂੰ ਇਹ ਸ਼ੌਂਕ?
ਹਾਂਜੀ। ਮੈਂ ਜਦੋਂ ਚਿੜੀਆਂ ਨੂੰ ਵੇਖਦਾ ਤਾਂ ਮੇਰਾ ਵੀ ਉੱਡਣ ਦਾ ਮਨ ਕਰਦਾ।
ਪੰਛੀਆਂ ਨੂੰ ਜਦੋਂ ਤੁਸੀਂ ਉੱਡਦਿਆਂ ਨੂੰ ਦੇਖਦੇ ਹੋ।
ਹਾਂਜੀ।
ਅੱਛਾ।
ਅਤੇ ਉਸ ਵੇਲੇ ਫਿਰ ਮੈਂ ਵੀ ਆਪਦੇ ਪਾਪਾ ਨੂੰ ਜਿੱਦ ਕੀਤੀ ਵੀ ਮੈਂ ਵੀ ਇਹ ਉੱਡਣਾ ਗਾ।
ਹੂੰ ਹੂੰ
ਅਤੇ ਹੋਰ।
ਪੁੱਤ, ਪੰਛੀ ਤਾਂ ਉੱਡਦੇ ਹੁੰਦੇ ਆ, ਪਰ ਤੁਸੀਂ ਤਾਂ ਜ਼ਮੀਨ ਤੇ ਜਿਹੜਾ ਵਹੀਕਲਾਂ ਦੀ ਤਰ੍ਹਾਂ ਰਿੜ ਕੇ ਜਾਂਦੇ ਹੋ, ਮੋਟਰਸਾਈਕਲ ਦੀ ਤਰ੍ਹਾਂ, ਕਾਰਾਂ ਦੀ ਤਰ੍ਹਾਂ।
ਹਾਂਜੀ, ਬਸ ਇਹੀ ਮੈਨੂੰ ਉੱਡਣਾ ਲੱਗਦਾ ਹੈ।
ਅੱਛਾ ਅੱਛਾ, ਇਹ ਤੁਹਾਨੂੰ ਉੱਡਣਾ ਲੱਗਦਾ।
ਹਾਂਜੀ।
ਅੱਛਾ, ਉੱਡਣਾ ਲੱਗਦਾ ਤੁਹਾਨੂੰ ਇਹ। ਇਸ ਤੋਂ ਇਲਾਵਾ ਤੁਹਾਡੇ ਹੋਰ ਕੀ ਕੀ ਸ਼ੌਂਕ ਨੇ?
ਮੇਰੇ ਸ਼ੌਂਕ ਨੇ ਕਿ ਮੇਰੇ ਇੱਕ ਤਾਂ ਭੰਗੜੇ ਵਾਲੇ ਆ।
ਹੂੰ, ਭੰਗੜਾ ਸਿੱਖਣਾ ਚਾਹੁੰਦੇ ਹੋ? ਕਿ ਆਉਂਦਾ ਤੁਹਾਨੂੰ?
ਹਾਂਜੀ, ਅਤੇ ਨਹੀਂ, ਮੈਂ ਸਿੱਖਣਾ ਪਹਿਲਾਂ <coughs> ਲੱਗਿਆ ਸੀ ਅਕੈਡਮੀ 'ਚ, ਉਹ 'ਚ ਮੈਨੂੰ ਸਾਰਾ ਕੁਝ ਕਰਾਉਂਦੇ ਹੁੰਦੇ ਸੀ, ਸਵੀਮਿੰਗ, ਡਾਂਸ, ਕਰਾਟੇ ਔਰ ਸਕੇਟਿੰਗ।
ਹੂੰ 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 ਤੇ ਸਕੇਟਿੰਗ ਤੁਸੀਂ ਜਿਹੜੀ ਸਿੱਖਦੇ ਹੋ, ਸਿੱਖੀ ਆ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ।
ਇਹ ਕਿੱਥੋਂ ਸਿੱਖੀ ਆ ਤੁਸੀਂ ਫਿਰ?
ਇਹ ਮੈਂ ਅਕੈਡਮੀ 'ਚ ਸਿੱਖੀ ਆ।
ਕਿਹੜੀ ਅਕੈਡਮੀ ਚੋਂ ਬੱਚੇ?
ਕੋਟਕਪੂਰੇ।
ਕੋਟਕਪੂਰੇ।
ਹਾਂਜੀ।
ਤੇ ਤੁਹਾਨੂੰ ਇਹਦੇ ਫੀਸ ਫੂਸ ਦਾ ਪਤਾ ਕਿੰਨੀ ਕੁ ਹੋਊਗੀ? ਬਹੁਤ ਜ਼ਿਆਦਾ ਫੀਸ ਹੋਊਗੀ ਇਹਦੀ ਤਾਂ ਜਿੱਥੇ ਸਿੱਖਦੇ।
ਨਹੀਂ, ਦੋ ਦੋ ਹਜ਼ਾਰ ਇੱਕ ਮਹੀਨੇ ਦਾ।
ਮਹੀਨੇ ਦਾ ਦੋ ਹਜ਼ਾਰ।
ਹਾਂਜੀ।
ਅੱਛਾ, ਤੇ ਸ਼ੌਂਕ ਦੀ ਆਪਾਂ ਬੱਚੇ ਗੱਲ ਕਰ ਰਹੇ ਸੀ, ਕੀ ਕੀ ਸ਼ੌਂਕ ਆ ਤੁਹਾਡੇ?
ਹਾਂਜੀ।
ਇੱਕ ਤਾਂ ਭੰਗੜਾ ਦੱਸਿਆ ਤੁਸੀਂ, ਇਸ ਤੋਂ ਇਲਾਵਾ ਸਵਿਮਿੰਗ ਦੱਸਿਆ, ਹੋਰ
ਹੋਰ ਮੇਰੇ ਮੈਂ ਓਲੰਪਿਕ ਖੇਡਣ ਵੀ ਜਾਂਦਾ।
ਕੀ ਖੇਡਣ?
ਓਲੰਪਿਕ।
ਓਲੰਪਿਕ ਖੇਡਣ ਜਾਂਦੇ ਹੋ।
ਹਾਂਜੀ।
ਅੱਛਾ, ਤੇ ਮੋਬਾਇਲ ਮੋਬੂਲ ਪਰ ਦੇਖਦੇ ਹੋ?
ਨਹੀਂ ਵੀ ਮੈਂ ਟੀ ਵੀ ਟੂਵੀ ਨਹੀਂ ਵੇਖਦਾ।
ਨਹੀਂ ਦੇਖਦੇ ਹੋ।
ਹੂੰ।
ਅੱਛਾ, ਖੇਡਣ ਦਾ ਸ਼ੌਂਕ ਆ। ਸਕੂਲੋਂ ਕਿੰਨੇ ਵਜੇ ਆ ਜਾਂਦੇ ਹੋ ਫਿਰ?
ਮੈਂ ਆ ਜਾਂਦਾ ਤਿੰਨ ਵਜੇ।
ਤਿੰਨ ਵਜੇ। ਤਿੰਨ ਵਜੇ ਤੋਂ ਬਾਅਦ ਫਿਰ ਕੀ ਕਰਦੇ ਹੋ?
ਫਿਰ ਪਹਿਲਾਂ ਤਾਂ ਮੈਂ ਸਕੇਟਿੰਗ ਦੀ ਪ੍ਰੈਕਟਿਸ ਕਰਦਾ ਅਤੇ ਫਿਰ ਮੈਂ
ਹੂੰ। ਕਿੰਨੇ ਵਜੇ ਜਾਂਦੇ ਹੋ ਸਕੇਟਿੰਗ ਦੀ ਕਲਾਸ ਲਾਉਣ ਤੁਸੀਂ?
ਮੈਂ ਚਾਰ ਪੰਜ ਵਜੇ ਜਾਂਦਾ।
ਚਾਰ ਤੋਂ ਪੰਜ ਵਜੇ, ਇੱਕ ਘੰਟਾ ਕਲਾਸ ਹੁੰਦੀ ਹੈ।
ਹਾਂਜੀ।
ਅੱਛਾ, ਤੇ ਫਿਰ ਪੜ੍ਹਾਈ ਕਿਹੜੇ ਵੇਲੇ ਕਰਦੇ ਹੋ?
ਪੜ੍ਹਾਈ ਮੇਰੀ ਨੌ ਤੋਂ ਤਿੰਨ ਹੁੰਦੀ ਹੈ।
ਨੌ ਤੋਂ ਤਿੰਨ ਸਕੂਲ ਦੇ ਵਿੱਚ? ਨਹੀਂ, ਮੈਂ ਬੱਚੇ ਸਕੂਲ ਤੋਂ ਬਾਅਦ ਦੀ ਗੱਲ ਕਰ ਰਿਹਾ।
ਹਾਂਜੀ।
ਤੁਸੀਂ ਤਿੰਨ ਵਜੇ ਆ ਗਏ ਤੇ ਚਾਰ ਵਜੇ ਤੁਸੀਂ ਚਲੇ ਗਏ, ਪੰਜ ਵਜੇ ਤੋਂ ਉੱਥੇ ਆ ਗਏ, ਤੇ ਫਿਰ ਉਸ ਤੋਂ ਬਾਅਦ ਫਿਰ ਸਕੂਲ ਦੀ ਜਿਹੜੀ ਪੜ੍ਹਾਈ ਆ ਤੁਸੀਂ ਉਹ ਘਰੇ ਕਰਦੇ ਹੋਵੋਗੇ ਤੁਸੀਂ, ਉਹ ਕਿ- ਕਿਹੜੇ ਟਾਈਮ ਕਰਦੇ ਹੋ ਫਿਰ?
ਹਾਂਜੀ। ਹਾਂਜੀ।
ਟਾਈਮ ਤਾਂ ਬਚਦਾ ਨਹੀਂ ਹੋਣਾ।
ਮੈਂ ਨਹੀਂ, ਮੈਂ ਕਰ ਲੈਣਾ ਸਾਢੇ ਕੁ ਤਿੰਨ ਵਜੇ।
ਸਾਢੇ ਤਿੰਨ ਵਜੇ। ਤੇ ਰਾਤ ਨੂੰ ਨਹੀਂ ਫਿਰ ਪੜ੍ਹਦੇ?
ਹਾਂਜੀ। ਰਾਤ ਨੂੰ ਪੜ੍ਹ ਲੈਂਦੀ।
ਪੜ੍ਹ ਲੈਂਦਾ। ਅੱਛਾ, ਸੋ ਬੱਚੇ ਨੇ ਅ, ਦੱਸਿਆ ਜੀ ਆਪਣੇ ਬਾਰੇ ਅਮ, ਸਾਨੂੰ ਕਿ ਕਿਵੇਂ ਉਹਨੂੰ ਸ਼ੌਂਕ ਪਿਆ ਸਕੇਟਿੰਗ ਖੇਡਣ ਦਾ, ਕਿੱਥੋਂ ਉਹ ਸਿੱਖਿਆ, ਤੇ ਹੋਰ ਵੀ ਉਹਨੇ ਕਾਫੀ ਗੱਲਾਂ ਜਿਹੜੀਆਂ ਆਪਦੇ ਇੰਟਰਸਟ ਬਾਰੇ ਸਾਡੇ ਨਾਲ ਸਾਂਝੀਆਂ ਕੀਤੀਆਂ। ਹੁਣ ਅਸੀਂ ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਕਿਵੇਂ ਉਹਨਾਂ ਨੇ ਜਿਹੜਾ ਉਹ ਅ, ਆਓ ਜੀ ਰਣਜੀਤ ਜੀ, ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਢਿੱਲਵਾਂ ਟੈਲੀਵਿਜ਼ਨ 'ਚ।
ਧੰਨਵਾਦ ਧੰਨਵਾਦ ਜੀ।
ਬੱਚੇ ਇੱਧਰ ਨੂੰ ਹੋ ਜਾ ਪੁੱਤ। ਅ, ਰਣਜੀਤ ਜੀ, ਸਾਨੂੰ ਇਹ ਦੱਸੋ ਅ, ਕਿ ਬੱਚੇ ਨੂੰ ਜਿਹੜਾ ਇਹ ਅ, ਸ਼ੌਂਕ ਸੀਗਾ ਸਕੇਟਿੰਗ ਦਾ, ਇਹਨੇ ਦੱਸਿਆ ਕਿ ਇਹਨੂੰ ਸ਼ੌਂਕ ਪਿਆ ਤੇ ਇਹਨੇ ਤੁਹਾਡੇ ਤੋਂ ਡਿਮਾਂਡ ਕੀਤੀ ਕਿ ਤੁਹਾਨੂੰ ਇਹ ਕਲਾਸਾਂ ਲਵਾ ਲਵਾਓ, ਫਿਰ ਤੁਸੀਂ ਕਿਵੇਂ ਉਹਦਾ ਕੀਤਾ, ਕਿਵੇਂ ਖੋਜ ਕੀਤੀ ਕਿ ਇਹਨੂੰ ਉੱਥੇ ਜਿਹੜਾ ਐਡਮਿਸ਼ਨ ਕਰਵਾਈ?
ਹਾਂਜੀ, ਇਹ ਨਾ ਬੱਚਾ ਮਲਟੀ ਮਲਟੀ ਟੈਲੈਂਟਡ ਕਹੂੰਗਾ ਜੀ ਮੈਂ। ਮੈਨੂੰ ਵੀ ਕਦੇ ਕਦੇ ਹੁੰਦਾ ਹੈਗਾ ਕਿ ਇਹ ਬੱਚਾ ਬਹੁਤ ਜ਼ਿਆਦਾ ਅੱਗੇ ਜਾਣਾ ਚਾਹੁੰਦਾ ਹੈਗਾ ਜੀ।
ਹੂੰ ਹੂੰ
ਅਤੇ ਇਹਦੀ ਅਕੈਡਮੀ ਵਿੱਚ ਵੀ ਇਹਨਾਂ ਕਹਿ ਲਓ ਆਪਾਂ ਉਸ ਪਰਮਰਦਾਰ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹੈਗੇ ਜੀ, ਇਹ ਆਪਦੀ ਅਕੈਡਮੀ 'ਚ ਵੀ ਕਿਸੇ ਨੂੰ ਉੱਠਣ ਨਹੀਂ ਦਿੰਦਾ ਗਾ।
ਹੂੰ
ਪਰ ਮੈਂ ਥੋੜ੍ਹਾ ਕਹਿ ਲਿਆ ਆਪਾਂ ਕਹਿ ਲਈਏ ਵੀ ਥੋੜ੍ਹਾ ਜਿਹਾ ਹਾਲਾਤ ਠੀਕ ਨਾ ਹੋਣ ਕਰਕੇ ਫਿਰ ਵੀ ਅਸੀਂ ਮੈਨੇਜ ਕਰਦੇ ਹਾਂ ਜੀ।
ਹੂੰ ਮਤਲਬ ਸ
ਇਹਦੀ ਜਿਹੜੀ ਫੀਸ ਉਹ ਦੋ ਕੁ ਹਜ਼ਾਰ ਰੁਪਈਆ ਚਾਰਜ ਕਰਦੀ ਹੈ ਇੱਥੇ ਕੋਟਕਪੂਰੇ ਨਾ ਆਪਣੇ ਏ ਕੇ ਅਕੈਡਮੀ ਹੈ।
ਹੂੰ ਹੂੰ ਜੀ
ਅਤੇ ਇਹ ਬੱਚਾ ਸਾਰੇ ਪੱਖਾਂ ਤੋਂ ਹੀ ਉਹ ਕਰਦਾ ਹੈਗਾ ਜੀ।
ਜੀ।
ਅਸੀਂ ਜਿੰਨਾ ਹੋ ਸਕਦਾ ਹੈਗਾ ਮੇਰੇ ਤੋਂ ਜਿੰਨਾ ਵੀ ਵੱਧ ਤੋਂ ਵੱਧ ਮੈਂ ਇਹਨੂੰ ਸਹਿਯੋਗ ਕਰਦਾ ਹੈਗਾ ਜੀ।
ਹੂੰ ਆਮ ਤੌਰ 'ਤੇ ਦੇਖਦੇ ਹਾਂ ਜੀ ਅਸੀਂ ਆਮ ਘਰਾਂ ਦੇ ਵਿੱਚ ਕਿ ਮਾਪੇ ਹੁੰਦੇ ਆ ਜਿਹੜੇ, ਉਹ ਆਪਣੇ ਬੱਚਿਆਂ ਦੀ ਜਿਹੜੀ ਖੁਆਇਸ਼ ਹੁੰਦੀ ਆ ਹੈ ਨਾ, ਉਹ ਖੁਆਇਸ਼ ਤਾਂ ਹਰੇਕ ਮਾਪੇ ਦੀ ਹੁੰਦੀ ਹੈ, ਮਾਂ ਪਿਓ ਦੀ ਹੁੰਦੀ ਹੈ ਕਿ ਉਹਦੇ ਬੱਚੇ ਦੀਆਂ ਇੱਛਾਵਾਂ ਪੂਰੀਆਂ ਕਰੇ, ਪਰ ਆਰਥਿਕ ਤੰਗੀ ਦੇ ਕਾਰਨ ਉਹਨਾਂ ਦੀ ਪੂੰਜੀ, ਉਹਨਾਂ ਦਾ ਜੇਬ ਆ ਜਿਹੜੀ ਉਹ ਕੰਮ ਨਹੀਂ ਕਰਦੀ, ਜਿਹਦੇ ਕਰਕੇ ਉਹ ਆਪਣੇ ਬੱਚਿਆਂ ਦੀਆਂ ਖੁਆਇਸ਼ਾਂ ਜਿਹੜੀਆਂ ਉਹ ਪੂਰੀਆਂ ਨਹੀਂ ਕਰ ਪਾਉਂਦੇ।
ਹਾਂਜੀ ਹਾਂਜੀ।
ਪਰ ਰਣਜੀਤ ਜੀ, ਤੁਸੀਂ ਚੰਗਾ ਉਪਰਾਲਾ ਕਰ ਰਹੇ ਹੋ ਅਤੇ ਬੱਚੇ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕਰ ਰਹੇ ਹੋ। ਮੈਂ ਜਾਣਨਾ ਚਾਹੂੰਗਾ ਤੁਸੀਂ ਕੰਮ ਕੀ ਕਰਦੇ ਹੋ ਰਣਜੀਤ ਜੀ?
ਮੈਂ ਨਾ ਜੀ ਬਿਜਲੀ ਬੋਰਡ 'ਚ ਆਊਟਸੋਰਸਿੰਗ 'ਤੇ ਕੰਮ ਕਰਦਾ ਹੈਗਾ ਜੀ।
ਆਊਟਸੋਰਸਿੰਗ 'ਤੇ।
ਹਾਂਜੀ ਹਾਂਜੀ।
ਅੱਛਾ, ਮਤਲਬ ਰੈਗੂਲਰ ਹੈਗੇ ਹੋ ਜਾਂ ਇਹ
ਨਹੀਂ ਨਹੀਂ ਜੀ, ਨਹੀਂ ਸਰ, ਅਸੀਂ ਤਾਂ ਪ੍ਰਾਈਵੇਟ ਤੌਰ 'ਤੇ ਰੱਖੇ ਹੋਏ ਆ ਜੀ।
ਪ੍ਰਾਈਵੇਟ ਤੌਰ 'ਤੇ? ਸ ਰਣਜੀਤ ਜੀ, ਫਿਰ ਸੈਲਰੀ ਬੜੀ ਥੋੜ੍ਹੀ ਹੁੰਦੀ ਹੈ ਜੀ, ਫਿਰ ਘਰ ਦੇ ਵੀ ਖਰਚੇ ਹੋ ਜਾਂਦੇ ਆ ਹੈ ਨਾ ਜੀ, ਤੁਹਾਡਾ ਵੀ ਖਰਚਾ ਹੁੰਦਾ ਹੋਣਾ ਆਉਣ ਜਾਣ ਦਾ ਹੈ ਨਾ, ਅਤੇ ਉਹਦੇ ਬਾਵਜੂਦ ਵੀ ਤੁਸੀਂ ਬੱਚੇ ਨੂੰ ਜਿਹੜਾ ਅਕੈਡਮੀ ਦੇ ਵਿੱਚ ਟ੍ਰੇਨਿੰਗ ਦੇ ਲਈ ਲਗਾਇਆ ਹੋਇਆ ਵਾ।
ਹਾਂਜੀ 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 ਹਾਂਜੀ।
ਰਣਜੀਤ ਜੀ, ਤੁਸੀਂ ਸ਼ਲਾਘਾ ਦੇ ਪਾਤਰ ਹੋ, ਵਧਾਈ ਦੇ ਪਾਤਰ ਹੋ ਕਿ ਤੁਸੀਂ ਬੱਚੇ ਨੂੰ ਜਿਹੜਾ ਇਸ ਪਾਸੇ ਲਾਇਆ ਹੋਇਆ ਹੈਗਾ। ਅਤੇ ਕੀ ਕਹਿਣਾ ਚਾਹੋਗੇ ਹੋਰ ਇਸ ਤੋਂ ਇਲਾਵਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਵਧਾਈ ਤਾਂ ਉਸ ਪਰਮਾਤਮਾ ਨੂੰ ਹੈ ਜੀ, ਜਿਹਨੇ ਇਸ ਬੱਚੇ ਨੂੰ ਅਤੇ ਸਾਨੂੰ ਇੱਧਰ ਨੂੰ ਜੋੜਿਆ ਹੈਗਾ।
ਜੀ ਜੀ।
ਅਤੇ ਬਾਕੀ ਇਹ ਹੈ ਜੀ ਮੈਨੇਜ ਕਰਨ ਦੀ, ਹੁਣ ਦੇਖੋ ਦੇਖ ਆਪਾਂ ਪ੍ਰਾਈਵੇਟ ਸਕੂਲਾਂ ਨੂੰ ਤੁਰ ਪੈਂਦੇ ਹੈਗੇ ਆ ਜੀ।
ਹੂੰ
ਅਤੇ ਦੇਖੋ ਜੀ ਸਰਕਾਰੀ ਸਕੂਲਾਂ ਜਿਹੜੇ ਹੈਗੇ ਆ ਬਹੁਤ ਵਧੀਆ ਕਹਿ ਲਓ, ਸਕੂ ਸਰਕਾਰੀ ਸਕੂਲਾਂ 'ਚ ਜਿੰਨੀ ਕਹਿ ਲਓ ਕਰੀਮ ਹੁੰਦੀ ਹੈਗੀ, ਜਿਹੜੇ ਅਧਿਆਪਕ ਹੁੰਦੇ ਆ ਬਹੁਤ ਚੰਗੇ ਪੜ੍ਹੇ ਲਿਖੇ ਅਤੇ ਬਹੁਤ ਉਹ ਹੁੰਦੇ ਹੈਗੇ ਆ ਜੀ।
ਹੂੰ ਜੀ।
ਅਤੇ ਜਿਹੜਾ ਪ੍ਰਾਈਵੇਟ 'ਚ ਜਿਹੜੇ ਅਸੀਂ ਫਾਲਤੂ ਖਰਚੇ ਕਰਨੇ, ਅਸੀਂ ਉਹ ਨਹੀਂ ਕਰਦੇ ਗੇ ਜੀ।
ਜੀ।
ਅਸੀਂ ਕਹਿ ਲਓ ਜਿਹੜੇ ਇਹਦੇ 'ਤੇ ਫਾਲਤੂ ਖਰਚਾ ਕਰਨਾ ਗਾ, ਉਹ ਅਸੀਂ ਇਹਦੀ ਅਕੈਡਮੀ ਨੂੰ ਫੀਸ 'ਤੇ ਕਰਕੇ ਥੋੜ੍ਹਾ ਬਹੁਤਾ ਚਲੋ ਜੀ ਦੇਖ ਕੇ ਥੋੜ੍ਹਾ ਬਹੁਤਾ ਆਪਦੇ 'ਤੇ ਵੀ ਕੰਟਰੋਲ ਕਰੀਦਾ, ਆਪਦੇ ਖਰਚੇ ਘਟਾਏ ਜਾਂ ਜਿਵੇਂ ਵੀ ਹੈਗਾ ਜੀ।
ਹੂੰ
ਕਿਉਂਕਿ ਦੇਖੋ ਕਹਿੰਦੇ ਹੁੰਦੇ ਬੂਟਾ ਲੱਗਦੇ ਨੂੰ ਤੁਸੀਂ ਜਿੰਨੀ ਖੁਰਾਕ ਪਾਓਗੇ, ਰੇਹ ਸਪਰੇਅ ਪਾਓਗੇ, ਉਨਾ ਹੀ ਉਹ ਪ੍ਰਫੁੱਲਤ ਹੋਊਗਾ।
ਹੂੰ
ਪਰ ਜੇ ਹੁਣ ਇਹਨੂੰ ਮੈਂ ਮੰਨ ਕੇ ਚੱਲੋ ਜੀ ਆਪਾਂ ਇਹ ਬੱਚੇ ਦੀ ਟੈਲੈਂਟ ਹੈਗਾ ਤਾਂ ਆਪਾਂ ਇਹਨੂੰ ਦੱਬਾਂਗੇ ਤਾਂ ਕੱਲ੍ਹ ਇਹ ਟੈਲੈਂਟ ਜਿਹੜਾ ਕਿਸੇ ਨਾ ਕਿਸੇ ਪਾਸੇ ਜਾ ਕੇ ਹੋਰ ਖੁੱਲ੍ਹ ਸਕਦਾ ਹੈਗਾ।
ਜੀ ਜੀ। ਤੇ ਰਣਜੀਤ ਜੀ, ਫਿਰ ਸਕੂਲ ਦੇ ਵਿੱਚ ਵੀ ਬੱਚੇ ਤੈਨੂੰ ਗੇਮਾਂ ਖਿਡਾਈਆਂ ਜਾਂਦੀਆਂ ਹੋਣਗੀਆਂ।
ਹਾਂਜੀ, ਨਹੀਂ ਜੀ, ਇਸ ਵਾਰ ਨਾ ਜੀ ਇਹ ਤੀਜੀ ਕਲਾਸ 'ਚ ਪੜ੍ਹਦਾ ਹੈਗਾ ਜੀ।
ਤੇ ਜੀ।
ਅਤੇ ਮੈਂ ਮੇਰੀ ਸ਼ਿਕਾਇਤ ਨਹੀਂ, ਮੈਂ ਸਕੂਲ ਮੈਨੇਜਮੈਂਟ ਨਾਲ ਮੇਰੀ ਬੇਨਤੀ ਆ ਹੁਣ ਵੀ ਜੀ ਵੀ ਇਹ ਬੱਚੇ ਨੂੰ ਇਸ ਵਾਰੀ ਵੀ ਖਿਡਾਇਆ ਜਾਂਦਾ।
ਜੀ।
ਇਹ ਤਾਂ ਬੱਚਾ ਹੁਣ ਹੀ ਤੁਸੀਂ ਸੁਣਿਆ ਹੀ ਹੈਗਾ, ਕਹਿੰਦਾ ਮੈਂ ਓਲੰਪਿਕ ਖੇਡਣਾ ਚਾਹੁੰਦਾ ਹੈਗਾ।
ਹੂੰ।
ਦੇਖੋ ਜੀ, ਚਲੋ ਹੌਲੀ ਹੌਲੀ ਕਹਿੰਦੇ ਹੁੰਦੇ ਜਿੰਨਾ ਜਲਦੀ ਸ਼ੁਰੂ ਕਰ ਲਈਏ ਬੰਦਾ ਛੇਤੀ ਆਪਦੇ ਟਾਰਗੇਟ ਵੱਲ ਨੂੰ ਚੱਲ ਜਾਂਦਾ ਹੈਗਾ ਜੀ।
ਸਕੂਲ ਦੇ ਵਿੱਚ ਇਹ ਗੇਮ ਹੈਗੀ ਹੈ ਜੀ? ਫਿਰ ਤੁਸੀਂ ਕੀਤਾ ਹੋਣਾ ਪਤਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਨਹੀਂ ਸੀ ਹੁੰਦੀਆਂ ਜੀ ਇਹ ਗੇਮਾਂ, ਹੁਣ ਤਾਂ ਜੀ ਕਹਿ ਲਓ ਆਹ ਸਰਕਾਰਾਂ ਨੇ ਕਾਫੀ ਕੀਤਾ ਹੋਇਆ ਹੈਗਾ ਜੀ।
ਜੀ।
ਅਤੇ ਇਹ ਬੱਚਾ ਪਿਛਲੀ ਵਾਰੀ ਸਗੋਂ ਦੀ ਇਹਨਾਂ ਨੇ ਪਾ ਲਿਆ ਸੀਗਾ ਜੀ, ਇਹਦਾ ਟਾਈਕਵਾਂਡੋ ਯਾਨੀ ਕਰਾਟਿਆਂ 'ਚ ਤਾਂ ਥੋੜ੍ਹਾ ਜਿਹਾ ਸੀਗਾ, ਪਰ ਉਹ ਇਹ ਉਹਦੇ 'ਚ ਉਹਨਾਂ ਪ੍ਰਫੁੱਲਤ ਨਹੀਂ ਜਿੰਨਾ ਇਹ Skating 'ਚ ਉਹ ਕਰਦਾ ਸੀਗਾ ਜੀ, ਪਰਫੋਰਮੈਂਸ ਸੀਗੀ।
ਓਕੇ ਓਕੇ ਜੀ।
ਪਰ ਉਹਨਾਂ ਨੇ ਪਾਇਆ, ਜ਼ਿਲ੍ਹੇ ਤੱਕ ਗਿਆ, ਜ਼ਿਲ੍ਹੇ 'ਚ ਜਾ ਕੇ ਇਹ ਨਹੀਂ ਜੀ ਨਹੀਂ, ਇਹ ਟਾਈਕਵਾਂਡੋ, ਹਾਂਜੀ, ਕਰਾਟਿਆਂ 'ਚ।
Skating 'ਚ ਜ਼ਿਲ੍ਹੇ ਤੱਕ ਗਿਆ, ਕਰਾਟੇ 'ਚ, ਟਾਈਕਵਾਂਡੋ 'ਚ।
ਹਾਂਜੀ,
ਤੇ ਤੁਸੀਂ ਫਿਰ ਸਕੂਲ ਨਾਲ ਗੱਲਬਾਤ ਕੀਤੀ ਜਿਹੜਾ ਇਹ Skating ਖੇਡਦਾ ਇਹਦੇ ਸੰਬੰਧ ਦੇ ਵਿੱਚ?
ਮੈਂ ਜੀ ਬੇਨਤੀ ਸਰ, ਹਾਂਜੀ ਸਰ, ਮੈਂ ਬੇਨਤੀ ਸਾਰਿਆਂ ਨੇ ਕੀਤੀ ਹੈਗੀ ਹੈ ਜੀ।
ਕੀ ਕੀ ਜਵਾਬ ਮਿਲਿਆ ਤੁਹਾਨੂੰ?
ਉਹ ਸਰ ਜੀ ਕਹਿੰਦੇ ਸਾਨੂੰ ਚਿੱਠੀ ਨਹੀਂ ਆਈ ਜੀ, ਵਾਹ ਨਹੀਂ ਹੋਇਆ ਜੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ ਜੀ, ਨਾ ਹੀ ਆਪਾਂ ਕਹਿਣਾ ਚਾਹੁੰਦੇ ਹੈਗੇ ਆ ਜੀ, ਕਿਉਂਕਿ ਕੱਲ੍ਹ ਬੱਚੇ ਦੀ ਭਵਿੱਖ ਦੀ ਗੱਲ ਆ, ਅੱਜ ਨਹੀਂ ਤਾਂ ਇਹ ਕੱਲ੍ਹ ਖੇਡ ਲੂਗਾ ਨਾ ਜੀ।
ਹੂੰ ਹੂੰ ਹੂੰ
ਅਤੇ ਇਸ ਕਰਕੇ ਨਾ ਜੀ ਬਾਈ ਜੀ ਮੈਂ ਤਾਂ ਇਹ ਚਾਹੁੰਦਾ ਹੈਗਾ ਵੀ ਇਹਨੂੰ ਦੇਖੋ ਜੀ, ਜਿਹੜਾ ਮਰਜ਼ੀ ਕੰਪੀਟੀਸ਼ਨ ਦਿਓ, ਬੱਚਾ ਨਾ ਸਾਡਾ ਕੰਪੀਟੀਸ਼ਨ ਲੜਨ ਨੂੰ ਹਮੇਸ਼ਾ ਹੀ ਤਿਆਰ ਰਹਿੰਦਾ ਹੈਗਾ ਜੀ।
ਹੂੰ
ਮੈਂ ਨਹੀਂ ਇਹਨੂੰ ਆਪ ਨੂੰ ਬੱਚੇ ਨੂੰ ਤੁਸੀਂ ਪੁੱਛ ਸਕਦੇ ਹੈਗੇ ਜੀ, ਤੁਸੀਂ ਦੇਖ ਵੀ ਸਕਦੇ ਹੈਗੇ ਆ ਇਹਦੀ ਅਕੈਡਮੀ ਅਕੈਡਮੀ 'ਚ ਕਦੇ ਆਪਾਂ ਫਿਰ ਵੀ ਉਸ ਪਰਮਾਤਮਾ ਤੋਂ ਮੈਂ ਦੁਬਾਰਾ ਫਿਰ ਕਹਿ ਰਿਹਾ ਹੈਗਾ ਜੀ, ਮੈਂ ਉਹ ਪਰਮਾਤਮਾ ਡਰ ਕੇ ਕਹਿੰਦਾ, ਉਹ ਅਕੈਡਮੀ 'ਚ ਵੀ ਇਹ ਕਿਸੇ ਨੂੰ ਛੇਤੀ ਉਹ ਨਹੀਂ ਚੱਕਣ ਨਹੀਂ ਦਿੰਦਾ ਹੈਗਾ ਸਰ ਜੀ।
ਹੂੰ ਹੂੰ
ਪਰ ਇਹ ਇਸ ਕਰਕੇ ਨਾ ਇਹ ਰਹਿ ਰਿਹਾ ਹੈਗਾ, ਜਾਂ ਤਾਂ ਸਾਡੇ 'ਚ ਕੋਈ ਉਹ ਹੈਗਾ ਜੀ, ਆਪਾਂ ਕਹਿ ਦਈਏ ਅਸੀਂ ਨਹੀਂ ਇਹਦੇ ਉਹਨਾਂ ਪੂਰਾ ਕਰ ਸਕਦੇ ਹੈਗੇ ਜੀ।
ਹੂੰ
ਅਤੇ ਜਿਵੇਂ ਵੀ ਤੁਸੀਂ ਸਮਝੋ, ਇਸ ਵਾਰੀ ਇਹ ਖੇਡ ਸਕਦਾ, ਚੰਗਾ ਨਿਕਲ ਸਕਦਾ ਸੀਗਾ ਜੀ।
ਹੂੰ। ਸੋ ਬਹੁਤ ਬਹੁਤ ਧੰਨਵਾਦ ਰਣਜੀਤ ਜੀ, ਸ਼ੁਕਰੀਆ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਗੱਲਬਾਤ ਕੀਤੀ ਆਪਾਂ ਬੱਚੇ ਨਾਲ, ਰਣਜੋਤ ਨਾਲ, ਤੇ ਉਹਨਾਂ ਦੇ ਫਾਦਰ ਸਾਹਿਬ ਨਾਲ, ਰਣਜੀਤ ਸਿੰਘ ਜੀ ਨਾਲ, ਤੇ ਜਿਨ੍ਹਾਂ ਨੇ ਕਾਫੀ ਕੁਝ ਆਪਣੇ ਬਾਰੇ, ਬੱਚੇ ਬਾਰੇ ਸਾਨੂੰ ਜਾਣਕਾਰੀ ਦਿੱਤੀ, ਬੱਚੇ ਨੇ ਵੀ ਆਪਣੇ ਬਾਰੇ ਜਾਣਕਾਰੀ ਦਿੱਤੀ। ਸੋ ਅਸੀਂ ਆਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਇਹ ਬੱਚਾ ਜਿਹੜਾ ਰਣਜੋਤ ਸਿੰਘ ਲਗਾਤਾਰ ਤਰੱਕੀਆਂ ਵੱਲ ਵਧੇ ਤੇ ਹੋਰ ਬੱਚੇ ਵੀ ਜਿਹੜਾ ਇਹਨੂੰ ਦੇਖ ਕੇ ਇਸ ਪਾਸੇ ਨੂੰ, ਖੇਡਾਂ ਵਾਲੇ ਪਾਸੇ ਨੂੰ, ਮੋਬਾਈਲ ਤੋਂ ਹਟ ਕੇ ਜਿਹੜਾ ਉਹ ਗੇਮਾਂ ਵਾਲੇ ਪਾਸੇ ਨੂੰ ਆਉਣ। ਸੋ ਮੈਂ ਸੁਰਿੰਦਰ ਢਿਲਵਾਂ, ਤੁਸੀਂ ਦੇਖ ਰਹੇ ਹੋ ਢਿਲਵਾਂ ਟੈਲੀਵਿਜ਼ਨ। ਅਖੀਰ ਤੇ ਜਾਂਦੇ ਜਾਂਦੇ ਅਸੀਂ ਤੁਹਾਨੂੰ ਇੱਕ ਬੇਨਤੀ ਕਰਾਂਗੇ, ਜੇ ਤੁਹਾਨੂੰ ਸਾਡਾ ਕੰਮ ਚੰਗਾ ਲੱਗ ਰਿਹਾ, ਸਾਡੀਆਂ ਵੀਡੀਓ ਚੰਗੀਆਂ ਲੱਗ ਰਹੀਆਂ, ਤਾਂ ਢਿਲਵਾਂ ਟੈਲੀਵਿਜ਼ਨ YouTube ਤੇ ਸਾਡਾ ਚੈਨਲ ਬਣਿਆ ਹੋਇਆ, Facebook ਤੇ ਸਾਡਾ ਪੇਜ ਬਣਿਆ ਹੋਇਆ, ਔਰ ਇਸ ਚੈਨਲ ਨੂੰ YouTube ਤੇ ਸਬਸਕ੍ਰਾਈਬ ਕਰ ਲਿਓ, ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਜਿਹੜਾ ਪ੍ਰੈਸ ਕਰ ਦਿਓ। ਫੇਸਬੁੱਕ ਤੇ ਜਿਹੜਾ ਸਾਡਾ ਪੇਜ ਬਣਿਆ ਹੋਇਆ ਉਹਨੂੰ ਫੋਲੋ ਕਰ ਲਓ, ਲਾਈਕ ਕਰ ਲਓ, ਇਹ ਵੀਡੀਓ ਨੂੰ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ ਤਾਂ ਕਿ ਅਸੀਂ ਜਿਹੜਾ ਹੋਰ ਉਤਸ਼ਾਹ ਨਾਲ ਜਿਹੜਾ ਕੰਮ ਆ ਉਹ ਕਰਦੇ ਰਹੀਏ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ।